ਤੀਆਂ ਲਾਉਣ ਦੇ ਆਏ, ਤੀਆਂ ਲਾਓ ਨੀ ਕੁੜੀਓ, ਨੀ ਦਿਨ ਤੀਆਂ ਲਾਉਣ ਦੇ ਆਏ।
ਜਦੋਂ ਮੈਂ ਸਰਪੰਚ ਰਹੀ ਹਾਂ, ਉਦੋਂ ਤੀਆਂ ਦਾ ਸ਼ੁਰੂ ਕੀਤਾ ਗਿਆ ਤੇ ਬਾਅਦ ਵਿੱਚ ਅਸੀਂ ਤੀਆਂ ਆਏ ਸਾਲ ਲਾਉਣੇ ਆ।
ਹਰ ਇੱਕ ਦੇ ਇੱਥੇ ਆ ਕੇ ਅਸੀਂ ਆਪਣੇ ਜਿਹੜੇ ਦਿਲ ਦੇ ਹਾਵ ਭਾਵ ਹੁੰਦੇ ਨੇ, ਆਪਣੇ ਵਲਵਲੇ ਹੁੰਦੇ ਨੇ, ਉਹ ਅਸੀਂ ਪ੍ਰਗਟ ਕਰ ਸਕਦੇ ਹੈਗੇ।
ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ।
ਹਰ ਸਾਲ ਦੀ ਤਰ੍ਹਾਂ ਬੀਬੀ ਅਮਰਜੀਤ ਕੌਰ ਪੰਜਗਰਾਈਂ ਜੀ, ਜੋ ਸੱਭਿਆਚਾਰ ਨਾਲ ਪੂਰੇ ਜੁੜੇ ਹੋਏ।
ਨੱਚਣਾ ਨੀ, ਦੇਖ ਸ਼ੌਕ ਦੇ ਗੇੜੇ ਕੁੜੀਓ ਨੱਚਣਾ ਨੀ, ਦੇਖ ਸ਼ੌਕ ਦੇ ਗੇੜੇ ਕੁੜੀਓ ਨੱਚਣਾ।
ਤੀਆਂ ਲੱਗਦੇ ਰਹਿਣ, ਮੇਲੇ ਜੁੜਦੇ ਰਹਿਣ।
ਨੂੰਹ ਸੱਸ ਆ, ਨੋਕ ਝੋਕ ਜ਼ਰੂਰ ਚੱਲਦੀ ਹੈ, ਪਰ ਉਹਨਾਂ ਦਾ ਸਤਿਕਾਰ ਕਰਨਾ ਆਪਣਾ ਫਰਜ਼ ਹੈ। ਫੇਰ ਵੀ ਜੇ ਉਹ ਕਰਦੇ ਆ ਤਾਂ ਵੀ ਆਪਣਾ ਫਰਜ਼ ਹੈ ਕਿ ਆਪਾਂ ਉਹਨਾਂ ਦਾ ਸਤਿਕਾਰ ਕਰੀਏ।
ਮੇਰੀ ਸੱਸ ਸਹੇਲੀਆਂ ਵਰਗੀ ਮੈਨੂੰ ਨਾਲ ਨਚਾਉਂਦੀ ਆ, ਮੇਰੀ ਸੱਸ ਸਹੇਲੀਆਂ ਵਰਗੀ ਮੈਨੂੰ।
ਬਹੁਤ ਵਧੀਆ ਲੱਗਦਾ ਤੀਆਂ ਦਾ ਤਿਉਹਾਰ।
ਤੁਸੀਂ ਅੱਜ ਤੀਆਂ ਵਿੱਚ ਆਏ, ਪਿੰਡ ਦੀਆਂ ਧੀਆਂ ਭੈਣਾਂ ਬੱਚੀਆਂ ਸਾਰੀਆਂ ਆਈਆਂ, ਕੀ ਮਹਿਸੂਸ ਕਰਦੇ ਹੋ?
ਅਸੀਂ ਉਹ ਕਹਿੰਦੇ ਵੀ ਹਰ ਸਾਲ ਤੀਆਂ ਲੱਗਣੀਆਂ ਚਾਹੀਦੀਆਂ।
ਤੁਹਾਡੀ ਨੂੰਹ ਨੇ ਬੋਲੀਆਂ ਪਾਈਆਂ ਸੀ, ਮੈਂ ਸੱਸ ਕੁੱਟਣੀ ਸੰਦੂਕਾਂ ਵਾਲੇ, ਕਾਹਤੋਂ ਬੋਲੀ ਪਾਈ ਉਹਨੇ?
ਉਹ ਤਾਂ ਫਿਰ ਕੁੜੀਆਂ ਨੂੰ ਸ਼ੌਂਕ ਹੀ ਹੁਣ ਸੱਸ ਕੁੱਟਣ ਦਾ।
ਇਹ ਕਿਤੇ ਕੁੱਟਦੀ ਵੀ ਹੈ?
ਨਹੀਂ ਕੁੱਟਦੀ।
ਨਵੀਂ ਬਹੂ ਮਕਲਾਵੇ ਆਈ, ਬਹਿ ਗਈ ਪੀੜ੍ਹਾ ਡਾਹ ਕੇ ਗੇੜਾ ਦੇ ਭਾਬੀ, ਦੇ ਭਾਬੀ ਸ਼ਰਮਾ ਕੇ। ਖੜ ਕੇ ਦੇਖ ਸ਼ੌਕੀਨਾ ਗਿੱਧਾ ਮਾਝੇ ਦਾ, ਖੜ ਕੇ ਦੇਖ ਸ਼ੌਕੀਨਾ ਗਿੱਧਾ ਮਾਝੇ ਦਾ।
ਕੋਈ
ਮਾਰ ਕੇ ਟੱਪੂਗੀ
ਸੱਸਾਂ ਨੂੰ ਨੂੰਹਾਂ ਨੂੰ ਧੀਆਂ ਸਮਝਣਾ ਚਾਹੀਦਾ ਤੇ ਧੀਆਂ ਨੂੰ ਵੀ ਸੱਸਾਂ ਨੂੰ ਮਾਵਾਂ ਸਮਝਣਾ ਚਾਹੀਦਾ।
ਬੱਲੋ ਪੈਂਦੀ ਐ ਸਰਕਾਰਾਂ ਸਾਡੀ ਬੱਲੋ ਬੱਲੋ।
15 ਦਿਨ ਤੀਆਂ ਲੱਗਦੀਆਂ ਤੇ 15 ਦਿਨ ਹੀ ਸਾਡੀਆਂ ਬੱਚੀਆਂ ਇੱਥੇ ਆ ਕੇ ਨੱਚ ਗਾ ਕੇ ਆਪਣਾ ਮਨੋਰੰਜਨ ਕਰਦੀਆਂ ਤੇ ਆਪਣੇ ਦਿਲ ਦੇ ਵਲਵਲੇ ਆ ਜਿਹੜੇ ਉਜਾਗਰ ਕਰਦੀਆਂ।
ਜਾ ਸਕਦੀ ਹੈ।
ਕੈਂਠਾ ਸੱਦੀ।
ਮੇਰੀ ਸੱਸ ਬੜੀ ਸੁਨੱਖੀ, ਪਾਉਣ ਦਿੰਦੀ ਐ ਜੁੱਤੀ ਨਾਲੇ ਆਪ ਪਾਉਂਦੀ ਆ। ਮੇਰੀ ਸੱਸ ਸਹੇਲੀਆਂ ਵਰਗੀ
ਮੈਨੂੰ ਲਾਡ ਲਡਾਉਂਦੀ ਆ। ਮੇਰੀ ਸੱਸ ਸਹੇਲੀਆਂ ਵਰਗੀ ਮੈਨੂੰ ਲਾਡ ਲਡਾਉਂਦੀ ਆ। ਮੇਰੀ ਸੱਸ ਸਹੇਲੀਆਂ ਵਰਗੀ ਮੈਨੂੰ ਲਾਡ ਲਡਾਉਂਦੀ ਆ। ਆਂਢ
ਨਾਗ ਲੜਾ
ਵੀਰ ਜੀ, ਮੈਕ ਬੰਦ ਕਰ ਦਿਓ।
ਬਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ। ਗਏ ਕਿੱਕਰਾਂ ਵੀ ਲੰਘੇ, ਬੇਰੀਆਂ ਵੀ ਲੰਘੇ, ਲੰਘਣੋਂ ਰਹਿ ਗਏ ਅੱਕ ਵੇ। ਮੈਂ ਗੰਦਲ ਵਰਗੀ ਡੋਲੇ ਖਾਂਦਾ ਲੱਕ ਵੇ, ਮੈਂ ਗੰਦਲ ਵਰਗੀ ਡੋਲੇ ਖਾਂਦਾ ਲੱਕ ਵੇ। ਮੈਂ
ਨੀ ਤੂੰ ਨੱਚ ਅੜੀਏ, ਬੋਲੀ ਚੱਕ ਅੜੀਏ, ਨੀ ਤੂੰ ਨੱਚ ਅੜੀਏ, ਬੋਲੀ ਚੱਕ ਅੜੀਏ, ਨੀ ਤੂੰ ਅੱਗ ਦੇ ਭੰਬੂਕੇ ਵਾਂਗੂ ਮੱਚ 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 ਅੜੀਏ। ਸਾਉਣ ਮਹੀਨੇ ਵਰੇ ਮੇਘਲਾ, ਸਾਉਣ ਮਹੀਨੇ ਵਰੇ ਮੇਘਲਾ, ਲਸ਼ਕੇ ਜ਼ੋਰੋ ਜ਼ੋਰ ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣੋਂ ਲਾਏ ਜ਼ੋਰ ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣੋਂ ਲਾਏ ਜ਼ੋਰ ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣੋਂ ਲਾਏ ਜ਼ੋਰ ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣੋਂ ਲਾਏ ਜ਼ੋਰ। ਘੋੜਾ ਆ ਜਾਵੇ, ਘੋੜਾ ਪਾ ਜਾਵੇ, ਘੋੜਾ ਆ ਜਾਵੇ, ਘੋੜਾ ਪਾ ਜਾਵੇ, ਸਾਨੂੰ ਤੂੰ ਸੁਣਾ ਜਾ ਇੱਕ ਤਾਰ ਵੇ, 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 ਸਾਨੂੰ ਤੂੰ ਸੁਣਾ ਜਾ ਇੱਕ ਤਾਰ ਵੇ।
ਮਾਪੇ ਜ਼ੋਰ ਲੱਗੀਆਂ, ਜੋਰੋ ਜੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ, ਜੋਰੋ ਜੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ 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 ਲੱਗੀਆਂ। ਸਾਉਣ ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ ਨੀ, ਸੰਤੋ ਬੰਤੋ ਹੋਈਆਂ ਇਕੱਠੀਆਂ, ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ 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 ਗਿੱਧਾ ਪਾ ਰਹੀਆਂ। ਬਣ ਕੇ ਮੁਟਿਆਰਾਂ ਆਈਆਂ, ਬਣ ਕੇ ਮੁਟਿਆਰਾਂ ਆਈਆਂ, ਆਈਆਂ ਪਟੋਲਾ ਬਣ ਕੇ ਬਈ ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਬਾਹੀਂ ਚੂੜਾ ਛਣਕੇ ਗਿੱਧਾ ਜੱਟੀਆਂ ਦਾ, ਦੇਖ ਸ਼ੌਕੀਨਾ ਖੜਕੇ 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 ਗਿੱਧਾ ਜੱਟੀਆਂ ਦਾ। ਨੀ ਤੂੰ ਨੱਚ ਅੜੀਏ, ਬੋਲੀ ਚੱਕ ਅੜੀਏ, ਨੀ ਤੂੰ ਨੱਚ ਅੜੀਏ, ਬੋਲੀ ਚੱਕ ਅੜੀਏ, ਨੀ ਤੂੰ ਅੱਗ ਦੇ ਭੰਬੂਕੇ ਵਾਂਗੂ ਮੱਚ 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 ਅੜੀਏ। ਸਾਉਣ ਮਹੀਨੇ ਵਰੇ ਮੇਘਲਾ, ਸਾਉਣ ਮਹੀਨੇ ਦੇ ਆਏ, ਤੀਆਂ ਲੈਣ ਹੁਲਾਰੇ ਜ਼ੋਰ, ਤੀਆਂ ਤੇ ਆਏ, ਤੀਆਂ ਲੈਣ ਹੁਲਾਰੇ ਜ਼ੋਰ, ਤੀਆਂ ਤੇ ਆਏ, ਤੀਆਂ ਲੈਣ ਹੁਲਾਰੇ ਜ਼ੋਰ। ਘੋੜਾ ਆ ਜਾਵੇ, ਘੋੜਾ ਪਾ ਜਾਵੇ, ਘੋੜਾ ਆ ਜਾਵੇ, ਘੋੜਾ ਪਾ ਜਾਵੇ, ਸਾਨੂੰ ਤੂੰ ਸੁਣਾ ਜਾ ਇੱਕ ਤਾਰ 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 ਜਾਵੇ। ਮਾਪੇ ਤੇਰੇ
ਸਰਦਾਰਾ ਸਾਡੀ ਬੱਲੇ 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 ਆ, ਸਰਦਾਰਾ ਸਾਡੀ ਬੱਲੇ ਬੱਲੇ ਪੈਂਦੀ ਆ, ਸਰਦਾਰਾ ਬੱਲੇ ਬੱਲੇ ਪੈਂਦੀ ਆ।
ਸਾਨੂੰ ਗੋਡੇ ਗੋਡੇ ਚਾ, ਸਾਡੀ ਬੱਲੋ ਦਾ ਵਿਆਹ, ਸਾਡੀ ਬੱਲੋ ਦਾ ਵਿਆਹ, ਸਾਨੂੰ ਗੋਡੇ ਗੋਡੇ ਚਾ, ਸਾਡੀ ਬੱਲੋ ਦਾ ਵਿਆਹ, ਸਾਨੂੰ ਗੋਡੇ ਗੋਡੇ ਚਾ।
ਅੱਜ ਆਪਾਂ ਖੜੇ ਹਾਂ ਜੀ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਪੰਜਗਰਾਈਂ ਕਲਾਂ ਵਿੱਚ, ਜਿੱਥੇ ਕਿ ਤੀਆਂ ਦਾ ਤਿਉਹਾਰ ਹਰ ਸਾਲ ਮਨਾਇਆ ਜਾਂਦਾ ਔਰ ਜੋ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ, ਇਹਦਾ ਸਿਹਰਾ ਜਿਹੜਾ ਹੈਗਾ, ਜੋ ਆਪਣੇ ਨਾਲ ਬੀਬੀ ਜੀ ਖੜੇ ਆ, ਸਰਦਾਰਨੀ ਅਮਰਜੀਤ ਕੌਰ, ਜੋ ਪਹਿਲਾਂ ਪੰਜਗਰਾਈਂ ਕਲਾਂ ਦੇ ਸਰਪੰਚ ਰਹਿ ਚੁੱਕੇ ਆ, ਉਪਰੰਤ ਉਹਨਾਂ ਨੇ ਬਲਾਕ ਸੰਮਤੀ ਦੀ ਚੋਣ ਲੜੀ, ਉੱਥੋਂ ਵੀ ਜਿੱਤ ਪ੍ਰਾਪਤ ਕੀਤੀ ਔਰ ਇਸ ਟਾਈਮ ਜ਼ਿਲ੍ਹਾ ਪ੍ਰੀਸ਼ਦ ਦੀ ਵੀ ਚੋਣ ਜਿੱਤ ਚੁੱਕੇ ਆ, ਦੋ ਵਾਰ ਜ਼ਿਲ੍ਹਾ ਪ੍ਰੀਸ਼ਦ ਨਿਯੁਕਤ ਹੋ ਚੁੱਕੇ ਆ ਔਰ ਇਹਨਾਂ ਦਾ ਜੋ ਤੀਆਂ ਦਾ ਸਾਰਾ ਤਿਉਹਾਰ ਆ ਮਨਾਇਆ ਜਾਂਦਾ ਹੁੰਦਾ ਇਹਨਾਂ ਦੀ ਅਗਵਾਈ ਦੇ ਵਿੱਚ। ਹਾਂਜੀ ਬੀਬੀ ਜੀ, ਅੱਜ ਤੁਸੀਂ ਤੀਆਂ ਦਾ ਤਿਉਹਾਰ ਆ ਜੋ ਮੇਲਾ ਸੰਪੰਨ ਹੋਇਆ, ਕੀ ਕਹਿਣਾ ਚਾਹੋਗੇ ਪਿੰਡ ਵਾਸੀਆਂ ਨੂੰ, ਧੀਆਂ ਭੈਣਾਂ ਨੂੰ, ਔਰ ਕੀ ਤੁਸੀਂ ਮਹਿਸੂਸ ਕਰ ਰਹੇ ਹੋ?
ਪਹਿਲਾਂ ਤਾਂ ਮੈਂ ਉਸ ਵਾਹਿਗੁਰੂ ਦਾ ਸ਼ੁਕਰ, ਮਤਲਬ ਕਿ ਸ਼ੁਕਰੀਆ ਅਦਾ ਕਰਦੀ ਹਾਂ, ਵਾਹਿਗੁਰੂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਉਸ ਗੁਰੂ ਮਹਾਰਾਜ ਦਾ, ਜਿਨੇ ਅਸੀਂ 15 ਦਿਨ ਤੀਆਂ ਲਾਈਆਂ ਤੇ ਅੱਜ ਲਾਸਟ ਦਿਨ ਉਸ ਗੁਰੂ ਮਹਾਰਾਜ ਨੇ ਬੜੀ ਸੋਹਣੀ ਮਤਲਬ ਕਿ ਸਾਡਾ ਮੇਲਾ ਸੰਪੰਨ ਹੋਇਆ। ਬਹੁਤ ਲੜਕੀਆਂ ਨੇ ਨੱਚ ਗਾ ਕੇ ਬਹੁਤ ਹੀ ਮਨੋਰੰਜਨ ਕੀਤਾ ਲੜਕੀਆਂ ਨੇ ਤੇ ਮੈਨੂੰ ਬੜੀ ਖੁਸ਼ੀ ਹੋਈ ਸੀ। ਹਾਲੇ ਵੀ ਕਹਿੰਦੀਆਂ ਸੀ ਵੀ ਨਹੀਂ, ਅਸੀਂ ਤਾਂ ਨੱਚਣਾ ਹੈ। ਤਾਂ ਮੇਰੇ ਪਿੰਡ ਦੇ ਲੋਕ, ਮੇਰੇ ਪਿੰਡ ਦੇ ਮੇਰੇ ਮਤਲਬ ਕਿ ਜਿੰਨੇ ਮੇਰੇ ਸਾਥੀ ਨੇ, ਮੇਰਾ ਸਾਥ ਦਿੰਦੇ ਆ ਇਸ ਤਰ੍ਹਾਂ ਦੇ ਮੇਲਿਆਂ ਵਿੱਚ, ਤੇ ਜਿਹੜੀਆਂ ਮੇਰੇ ਪਿੰਡ ਦੀਆਂ ਧੀਆਂ ਭੈਣਾਂ, ਲੜਕੀਆਂ, ਮੇਰੀਆਂ ਚਾਚੀਆਂ ਤਾਈਆਂ, ਸਾਰੇ ਹੀ ਪਿੰਡ ਦੇ ਲੋਕ ਮੇਰਾ ਸਾਥ ਦਿੰਦੇ ਆ ਤੇ ਮੇਰੇ ਛੋਟੇ ਜਿਹੇ ਸੱਦੇ ਤੇ ਸਾਰੇ ਇਕੱਠੇ ਹੁੰਦੇ ਆ।